ਪੰਜਾਬ ਦਾ ਕਮਾਲ ਕੀ ਦਿਖੇਗਾ ਅੱਜ ਜਰਮਨੀ ਵਰਸਸ ਇੰਡੀਆ ਮੈਚ ਵਿੱਚ? ਸਾਡੇ ਨਾਲ ਇਸ ਵਕਤ ਹੈ ਕੋਚ ਸਾਹਿਬ, ਅ, ਸਿੱਧਾ ਉਹਨਾਂ ਦੇ ਨਾਲ ਗੱਲ ਕਰਨੇ। ਸਰ, ਤੁਸੀਂ ਦੱਸੋ ਗੁਰਮਿੰਦਰ ਜੀ, ਕਿਸ ਤਰ੍ਹਾਂ ਤੁਸੀਂ ਟ੍ਰੇਨ ਕੀਤਾ ਹੈ? ਅਗਰ ਗੁਰਜੰਟ ਦੀ ਗੱਲ ਕरें, ਸੰਜੇ ਦੀ ਗੱਲ ਕरें, ਇਸੀ ਸੈਕਟਰ ਬਤਾਲੀ ਅ, ਦੇ, ਹਾਂ ਹਾਂ, ਇਸੀ ਗਰਾਊਂਡ 'ਚ ਟ੍ਰੇਨ ਕੀਤਾ ਸੀ।
ਬਤਾਲੀ ਇਸੇ ਗਰਾਊਂਡ।
ਕੀ ਉਮੀਦਾਂ ਨਾਲ ਅੱਜ ਟੀਮ ਇੰਡੀਆ ਉਤਰੇਗੀ?
ਉਮੀਦ ਬਹੁਤ ਜ਼ਿਆਦਾ ਹੈ ਜੀ। ਬਹੁਤ ਸਾਲਾਂ ਬਾਅਦ ਸਾਨੂੰ ਉਮੀਦ ਇਸ ਗੱਲ ਦੀ ਹੈ ਕਿ ਵੀ ਅਸੀਂ ਉੱਨੀ ਸੌ ਅੱਸੀ ਤੋਂ ਬਾਅਦ ਫਾਈਨਲ ਖੇਡੀਏ ਜੀ, ਤੇ ਅੱਜ ਦਾ ਸੈਮੀਫਾਈਨਲ ਮੈਚ ਜੋ ਕਿ ਜਰਮਨੀ ਨਾਲ ਹੋ ਰਿਹਾ ਹੈ, ਅ, ਪੂਰੇ ਇੰਡੀਆ ਦੀ ਟੀਮ ਬਹੁਤ ਪਰਫਾਰਮ ਵਿੱਚ ਹੈ ਤੇ ਇੱਕ ਵੈਲ ਸਟ੍ਰੈਟਜੀ ਦੇ ਵਿੱਚ ਖੇਡ ਰਹੀ ਹੈ, ਤੇ ਉਸੇ ਦਾ ਹਿੱਸਾ ਸਾਡੇ ਦੋ ਪਲੇਅਰ ਜੋ ਇਸੇ ਗਰਾਊਂਡ ਦੇ ਵਿੱਚ, ਜਿਸ ਗਰਾਊਂਡ ਦੇ ਵਿੱਚ ਅਸੀਂ ਅੱਜ ਅ, ਇੱਥੇ ਹੈਗੇ ਆ, ਗੁਰਜੰਟ ਸਿੰਘ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਬਾਰਾਂ ਤੱਕ ਇਸੇ ਗਰਾਊਂਡ ਸੀਗਾ, ਜੋ ਬਚਪਨ ਤੇ ਜਵਾਨੀ ਉਹਦੀ ਇੱਥੇ ਸੀ। ਉਸ ਤੋਂ ਬਾਅਦ ਸੰਜੇ ਦੋ ਹਜ਼ਾਰ ਗਿਆਰਾਂ ਚ ਅ, ਦਸ ਸਾਲ ਦਾ ਸੀ ਜਦੋਂ ਇੱਥੇ ਆਇਆ ਸੀਗਾ, ਤੇ ਅੱਜ ਵੀ ਉਹ ਸਾਡੇ ਕੋਲ ਇੱਥੇ ਇਨਰੋਲ ਇਸੇ ਅਕੈਡਮੀ ਦੇ ਵਿੱਚ ਹੈ ਜੀ।
ਕਿੰਨੀ ਦਿਲਚਸਪੀ ਹੈ? ਟੀਮ ਇੰਡੀਆ ਇੰਨਾ ਅੱਛਾ ਪਰਫਾਰਮ ਕਰ ਰਹੀ ਹੈ, ਨਹੀਂ ਤਾਂ ਸਾਡੇ ਨੇਸ਼ਨ ਵਿੱਚ ਸਾਡਾ ਕ੍ਰਿਕਟ ਤੇ ਬਹੁਤ ਜ਼ੋਰ ਰਹਿੰਦਾ ਹੈ, ਬਟ ਓਲੰਪਿਕਸ ਕਰਕੇ ਇਸ ਵਾਰ ਜਿਸ ਤਰ੍ਹਾਂ ਪਰਫਾਰਮੈਂਸ ਰਹੀ ਹੈ, ਕੀ ਦੇਖਦੇ ਹੋ hockey ਦਾ ਫਿਊਚਰ? ਇੰਨੇ ਸਾਰੇ ਲੋਕ ਆਏ ਨੇ, ਬੱਚੇ ਆਏ ਹੋਏ ਨੇ।
ਆ ਫਿਊਚਰ ਤਾਂ ਇਹ ਹੈ ਜੀ ਕਿ ਅਸੀਂ ਪਿਛਲੀ ਓਲੰਪਿਕਸ ਦੇ ਵਿੱਚ ਮੈਡਲ ਲਿਆ ਸੀਗਾ। ਉਸ ਤੋਂ ਬਾਅਦ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੋਣਾ ਹੈ ਦੇਸ਼ ਦੇ ਵਿੱਚ ਅ, ਪਿੰਡਾਂ ਤੋਂ ਕਸਬਿਆਂ ਤੇ ਸ਼ਹਿਰਾਂ ਦੇ ਵਿੱਚ ਅ, ਬਹੁਤ ਜ਼ਿਆਦਾ ਕਰੇਜ ਵਧਿਆ ਹੈਗਾ। ਉਸੇ ਦਾ ਨਤੀਜਾ ਕਿ ਸਾਡੀ ਟੀਮ ਮੈਚ ਟੂ ਮੈਚ ਅੱਜ ਓਲੰਪਿਕਸ ਦੇ ਵਿੱਚ ਅ, ਜਿੱਤਦੀ ਜਾ ਰਹੀ ਹੈ। ਇੱਕ ਮੈਚ ਲੂਜ਼ ਕੀਤਾ, ਬਾਕੀ ਸਾਰੇ ਮੈਚ ਜਿੱਤਦੀ ਜਾ ਰਹੀ ਹੈ। ਸੰਭਾਵਨਾ ਹੈ ਕਿ ਵੀ ਅਗਲੇ ਦੋਨੋਂ ਮੈਚ ਜੋ ਸੈਮੀਫਾਈਨਲ ਅੱਜ ਹੋ ਰਿਹਾ ਹੈ ਔਰ ਅੱਗੇ ਫਾਈਨਲ ਹੋਣਾ ਹੈ, ਕਿ ਅਸੀਂ ਜ਼ਰੂਰ ਜਿੱਤਾਂਗੇ ਜੀ।
ਅ, ਜ਼ਰੂਰ ਜਿੱਤਾਂਗੇ। ਔਰ ਅ, ਲੋਕਾਂ ਨਾਲ ਗੱਲ ਕਰਨੇ ਹੈ, ਕੀ ਤਿਆਰੀ ਹੈ? ਅੱਜ ਮੈਚ ਦੇਖੋਗੇ ਤੁਸੀਂ? ਹਾਂ, ਪਹਿਲੇ ਮੈਚ ਆਸਟ੍ਰੇਲੀਆ ਤੇ ਗ੍ਰੇਟ ਬ੍ਰਿਟਨ ਦੇ ਨਾਲ ਦੇਖਿਆ ਸੀ ਤੁਸੀਂ ਮੈਚ?
ਹਾਂਜੀ, ਦੇਖਾਂਗੇ ਦੇਖਾਂਗੇ। ਹਾਂਜੀ ਹਾਂ ਹਾਂਜੀ।
ਕੀ ਲੱਗ ਰਿਹਾ ਹੈ ਇੰਡੀਆ ਦਾ ਪਰਫਾਰਮੈਂਸ?
ਜਿੱਤੂਗੀ ਅੱਜ ਇੰਡੀਆ।
ਹਾਂ, ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ ਹੈ?
ਹਾਂਜੀ।
ਤੁਸੀਂ ਟੀਮ ਇੰਡੀਆ ਲਈ ਖੇਲਣਾ ਚਾਹਦੇ ਹੋ?
ਜੀ ਜੀ ਬਿਲਕੁਲ।
ਹਾਂ, ਕਿੰਨੇ ਸਾਲ ਹੋ ਗਏ ਨੇ?
ਹਾਂਜੀ ਹਾਂਜੀ।
ਕੀ ਉਮਰ ਹੈ ਤੁਹਾਡੀ?
ਜੀ ਚੌਦਾਂ।
ਚੌਦਾਂ ਸਾਲ। ਔਰ ਅ, ਗੁਰਜੰਟ ਨੂੰ ਜਾਂ ਫਿਰ ਸੰਜੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਇਨਸਪੀਰੇਸ਼ਨ ਨੇ?
ਜੀ ਜੀ ਬਿਲਕੁਲ।
ਇਨਸਪੀਰੇਸ਼ਨ ਹੈ। ਅ, ਜੇ ਖਿਡਾਰੀ ਹੈ ਉਹ ਜ਼ਿਆਦਾ ਨਹੀਂ ਕਹਿ ਕਹਿ ਰਹੇ, ਲੇਕਿਨ ਇਹ ਉਹ ਗਰਾਊਂਡ ਹੈ ਜਿਹਦੇ ਵਿੱਚ ਅ, ਗੁਰਜੰਟ ਹੈ ਔਰ ਫਿਰ ਸੰਜੇ ਹੈ। ਉਹਨਾਂ ਨੇ ਟ੍ਰੇਨ ਕੀਤਾ ਦੋ ਹਜ਼ਾਰ ਦਸ, ਦੋ ਹਜ਼ਾਰ ਗਿਆਰਾਂ ਵਿੱਚ ਔਰ ਉਹਦੇ ਬਾਅਦ ਵੀ ਹੁਣ ਵੀ ਤਿਆਰੀ ਹੈ ਔਰ ਸੈਮੀ ਫਾਈਨਲਸ ਵਿੱਚ ਇੰਡੀਆ ਦੀ ਵਧੀਆ ਪਰਫਾਰਮੈਂਸ ਰਹੇ, ਇਸ ਉਮੀਦ ਦੇ ਨਾਲ ਇਹ ਸਾਰਾ ਜੋ ਸਟੇਡੀਅਮ ਹੈ ਉਹ ਰਾਤ ਨੂੰ ਮੈਚ ਦੇਖੇਗਾ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.